ਇਹ ਦੇਖੋ ਜੀ, ਇੱਕ ਘੰਟਾ ਹੋ ਗਿਆ ਪੂਰਾ ਇਹ ਬੰਦੇ ਨੂੰ ਪਏ ਦੇ, ਕੋਈ ਡਾਕਟਰ ਸਿਵਲ ਹਸਪੀਟਲ ਇਸ ਪੇਸ਼ੈਂਟ ਦੇ ਲਾਗੇ ਨਹੀਂ ਹੈ। ਅਸੀਂ ਸਾਰੇ ਇੱਥੇ ਖਲੋਤੇ ਦੇ ਹਾਂ ਵੀਰ ਭਰਾ, ਜਿਨ੍ਹਾਂ ਨੇ ਚੁੱਕਿਆ ਹੀ ਇਹਨਾਂ ਨੂੰ। ਟ੍ਰੀਟਮੈਂਟ ਨਹੀਂ ਹੈ, ਕੋਈ ਡਾਕਟਰ ਲਾਗੇ ਨਹੀਂ ਹੈ, ਕੋਈ ਨਰਸ ਨਹੀਂ ਲਾਗੇ।
ਕੋਈ ਨਰਸ ਨਹੀਂ ਲਾਗੇ।
ਇਹ ਪਠਾਨਕੋਟ ਦਾ ਸਿਵਲ ਹਸਪੀਟਲ ਹੈ ਜੀ।
ਤੇ ਵਿਅਕਤੀ ਜੋ ਤੁਸੀਂ ਦੇਖ ਰਹੇ ਹੋ ਤੜਪਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਬੀਤੇ ਕੱਲ ਹੀ ਸ਼ਾਮ ਦੀ ਜੇਕਰ ਅਸੀਂ ਗੱਲ ਕਰੀਏ, ਇੱਕ ਬਹੁਤ ਵੱਡੀ ਖਬਰ ਪਠਾਨਕੋਟ ਦੇ ਵਾਸਤੇ ਪਠਾਨਕੋਟ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਈ ਹੈ। ਦੱਸ ਦਈਏ, ਪਠਾਨਕੋਟ ਦੇ ਸਿਵਲ ਹਸਪਤਾਲ ਦੀ ਅਸਲੀ ਤਸਵੀਰ ਜਿਹੜੀ ਹੈ ਉਹ ਸਾਹਮਣੇ ਆਈ ਹੈ ਇਸ ਘਟਨਾ ਦੇ ਚਲਦੇ। ਤਾਂ ਗੱਲ ਕਰ ਲਈਏ ਕੱਲ ਦੇ ਹਾਦਸੇ ਦੀ, ਤਾਂ ਪਠਾਨਕੋਟ ਸੁਜਾਨਪੁਰ ਹਾਈਵੇ ਤੇ ਸ਼ੇਰ ਸਿੰਘ ਨਾਮ ਦੇ ਇਸ ਵਿਅਕਤੀ ਦਾ ਐਕਸੀਡੈਂਟ ਜਿਹੜਾ ਹੈ ਉਹ ਕਾਰ ਦੇ ਨਾਲ ਹੋਇਆ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਕਿਸ ਤਰ੍ਹਾਂ ਦੇ ਨਾਲ ਕਾਰ ਜਿਹੜੀ ਹੈ ਉਹ ਇਸ ਵਿਅਕਤੀ ਨੂੰ ਕੁਚਲ ਕੇ ਚਲੀ ਜਾਂਦੀ ਹੈ ਤੇ ਕਿਸੇ ਭਲੇ ਵਿਅਕਤੀ ਵੱਲੋਂ ਇਸ ਨੂੰ ਸਿਵਲ ਹਸਪਤਾਲ ਵਿੱਚ ਜਿਹੜਾ ਹੈ ਉਹ ਪਹੁੰਚਾਇਆ ਜਾਂਦਾ ਹੈ। ਜਿਹੜੇ ਉੱਥੇ ਰਾਹਗੀਰ ਹੁੰਦੇ ਨੇ, ਉਹਨਾਂ ਦੇ ਵੱਲੋਂ ਇਸ ਨੂੰ ਸਿਵਲ ਹਸਪਤਾਲ ਵਿੱਚ ਪਹੁੰਚਾਇਆ ਗਿਆ ਤਾਂ ਜੋ ਇਸ ਦਾ ਇਲਾਜ ਕੀਤਾ ਜਾਵੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਬਲੀਡਿੰਗ ਜਿਹੜੀ ਹੈ ਉਹ ਲਗਾਤਾਰ ਹੋ ਰਹੀ ਹੈ ਤੇ ਇਸ ਵਿਅਕਤੀ ਨੂੰ ਸਾਹ ਲੈਣ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਤਕਲੀਫ ਹੋ ਰਹੀ ਹੈ। ਤੇ ਜਦੋਂ ਸਿਵਲ ਹਸਪਤਾਲ ਦੇ ਵਿੱਚ ਪਹੁੰਚਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਸਿਵਲ ਹਸਪਤਾਲ ਦੇ ਵਿੱਚ ਵੈਂਟੀਲੇਟਰ ਜਿਹੜੇ ਨੇ ਉਹੀ ਅਵੇਲੇਬਲ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੀ ਤਸਵੀਰਾਂ ਜਿਹੜੀਆਂ ਨੇ ਸਿਵਲ ਹਸਪਤਾਲ ਦੀ ਸਾਹਮਣੇ ਆਈਆਂ ਨੇ। ਅਕਸਰ ਅਸੀਂ ਸੁਣਦੇ ਆਏ ਹਾਂ ਕਿ ਸਿਵਲ ਹਸਪਤਾਲ ਦੇ ਵਿੱਚ ਹਰ ਇੱਕ ਇਕਵਿਪਮੈਂਟ ਜਿਹੜਾ ਹੈ ਉਹ ਅਵੇਲੇਬਲ ਹੈ ਹਰ ਉਸ ਮਰੀਜ਼ ਦੇ ਲਈ ਜੋ ਕਿ ਕਿਸੇ ਬਿਮਾਰੀ ਦੇ ਨਾਲ ਜਾਂ ਫਿਰ ਕਿਸੇ ਐਕਸੀਡੈਂਟ ਤੋਂ ਜਿਹੜਾ ਹੈ ਉਹ ਨਿਜਾਤ ਪਾਉਣ ਦੇ ਲਈ ਆਪਣੇ ਇਲਾਜ ਦੇ ਦੌਰਾਨ ਜਿਹੜਾ ਇੱਥੇ ਉਹ ਆਉਂਦਾ ਹੈ, ਪਰ ਅਜਿਹਾ ਕੁਝ ਵੀ ਦੇਖਣ ਨੂੰ ਨਹੀਂ ਮਿਲਿਆ। ਤੇ ਇਸੇ ਦੇ ਇਸੇ ਕੜੀ ਦੇ ਤਹਿਤ ਜਦੋਂ ਐਸਐਮਓ ਸੁਨੀਲ ਚੰਦ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਵੀ ਕੰਨੀ ਖਸਕਾਉਂਦੇ ਹੋਏ ਨਜ਼ਰ ਆਏ, ਜਦਕਿ ਉਹਨਾਂ ਨੂੰ ਇਹ ਸਭ ਕੁਝ ਪਤਾ ਹੈ ਕਿ ਕੋਈ ਵੀ ਐਮਰਜੈਂਸੀ ਜਿਹੜੀ ਹੈ ਉਹ ਕਿਸੇ ਵੀ ਵਕਤ ਪੈ ਸਕਦੀ ਹੈ, ਮਰੀਜ਼ ਕਿਸੇ ਵੀ ਵਕਤ ਆ ਸਕਦਾ ਹੈ। ਇਹ ਤਮਾਮ ਚੀਜ਼ਾਂ ਜਿਹੜੀਆਂ ਨੇ ਉਸ ਇੱਕ ਹਸਪੀਟਲ ਦੇ ਵਿੱਚ ਹੋਣੀਆਂ ਜ਼ਰੂਰੀਆਂ ਨੇ, ਕਿਉਂਕਿ ਸਿਵਲ ਹਸਪਤਾਲ ਇੱਕ ਸ਼ਹਿਰ ਦੀ ਅਜਿਹੀ ਕਹਿ ਸਕਦੇ ਹਾਂ ਅਸੀਂ ਤਸਵੀਰ ਹੁੰਦੀ ਹੈ ਜਿਸ ਦੇ ਉੱਤੋਂ ਪਤਾ ਚੱਲਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਲੋਕ ਜਿਹੜੇ ਨੇ ਇੱਥੇ ਆ ਕੇ ਇਲਾਜ ਕਰਾਉਂਦੇ ਨੇ। ਤਾਂ ਤੁਸੀਂ ਇਹ ਤਸਵੀਰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਕਾਇਆ ਕਲਪ ਦੇ ਵਿੱਚ ਨੰਬਰ ਇੱਕ ਤੇ ਰਹਿਣ ਵਾਲਾ ਹਸਪਤਾਲ ਜਿਹੜਾ ਹੈ ਉੱਥੇ ਹੀ ਦਵਾਈਆਂ ਜਾਂ ਫਿਰ ਇਕਵਿਪਮੈਂਟ ਜਿਹੜੇ ਨੇ ਉਹ ਨਹੀਂ ਹੈ, ਇੱਥੋਂ ਤੱਕ ਕਿ ਡਾਕਟਰ ਵੀ ਨਹੀਂ ਹੈ ਤੇ ਮਰੀਜ਼ ਜਿਹੜਾ ਲਗਾਤਾਰ ਤੜਪ ਰਿਹਾ, ਉਸ ਨੂੰ ਸਾਹ ਲੈਣ ਦੇ ਵਿੱਚ ਪ੍ਰੋਬਲਮ ਹੋ ਰਹੀ ਹੈ। ਜੇਕਰ ਕਿਸੇ ਦੀ ਜਾਨ ਵੀ ਚਲੀ ਜਾਵੇ ਤਾਂ ਇਸ ਦਾ ਰਿਸਪੌਂਸੀਬਲ ਕੌਣ ਹੋਵੇਗਾ? ਇੱਕ ਬਹੁਤ ਹੀ ਵੱਡਾ ਸਵਾਲ ਖੜਾ ਹੁੰਦਾ ਹੈ ਸਿਵਲ ਹਸਪਤਾਲ ਤੇ। ਜੇਕਰ ਮਰੀਜ਼ ਤੜਪਦਾ ਹੋਇਆ ਇੱਥੇ ਆਉਂਦਾ ਹੈ, ਜੇਕਰ ਇਕਵਿਪਮੈਂਟ ਇੱਥੇ ਹੋਣ ਤਾਂ ਹਰ ਇੱਕ ਚੀਜ਼ ਦਾ ਇਲਾਜ ਜਿਹੜਾ ਉਹ ਕੀਤਾ ਜਾ ਸਕਦਾ, ਪਰ ਜੇਕਰ ਇਕਵਿਪਮੈਂਟ ਹੀ ਨਹੀਂ ਹੈ ਤਾਂ ਫਿਰ ਇਲਾਜ ਕਿਵੇਂ ਕੀਤਾ ਜਾਵੇਗਾ? ਵੈਂਟੀਲੇਟਰ ਇੱਕ ਬੇਸਿਕ ਚੀਜ਼ ਹੁੰਦੀ ਹੈ ਕਿ ਜਿਸ ਦੇ ਨਾਲ ਕਿਸੇ ਵੀ ਵਿਅਕਤੀ ਦਾ ਇਲਾਜ ਜਿਹੜਾ ਹੈ ਉਹ ਕੀਤਾ ਜਾਵੇ। ਫਿਲਹਾਲ ਇਸ ਮਰੀਜ਼ ਨੂੰ, ਜੋ ਕਿ ਸ਼ੇਰ ਸਿੰਘ ਕਠੂਆ ਦਾ ਰਹਿਣ ਵਾਲਾ, ਆਪਣੇ ਘਰ ਨੂੰ ਵਾਪਸ ਆ ਰਿਹਾ ਸੀ ਤੇ ਰਾਹ ਦੇ ਵਿੱਚ ਇਸ ਦਾ ਐਕਸੀਡੈਂਟ ਜਿਹੜਾ ਹੋ ਜਾਂਦਾ ਹੈ। ਇਸ ਨੂੰ ਅਮਨਦੀਪ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ, ਨਿੱਜੀ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ ਹੈ ਤਾਂ ਜੋ ਇਸ ਦਾ ਇਲਾਜ ਕੀਤਾ ਜਾ ਸਕੇ ਤੇ ਇਸ ਦੀ ਕੀਮਤੀ ਜਾਨ ਜਿਹੜੀ ਹੈ ਉਹ ਬਚਾਈ ਜਾ ਸਕੇ। ਤੁਸੀਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਣਾ ਕਿ ਕੀ ਕਾਰਨ ਹੋ ਸਕਦਾ ਹੈ ਸਿਵਲ ਹਸਪਤਾਲ ਦੇ ਵਿੱਚ ਅਜਿਹੀ ਅਣਗਹਿਲੀ ਦੇਖਣ ਦਾ। ਇੱਕ ਬਹੁਤ ਵੱਡੀ ਅਣਗਹਿਲੀ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ ਸਿਵਲ ਹਸਪਤਾਲ ਦੀ। ਇਹ ਤਸਵੀਰ ਜਿਹੜੀ ਹੈ ਸਿਵਲ ਹਸਪਤਾਲ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਮਰੀਜ਼ਾਂ ਦੇ ਇਲਾਜ ਦੇ ਲਈ ਵੈਂਟੀਲੇਟਰ ਤੱਕ ਅਵੇਲੇਬਲ ਨਹੀਂ ਹੈ, ਇੱਥੋਂ ਤੱਕ ਕਿ ਡਾਕਟਰ ਵੀ ਅਵੇਲੇਬਲ ਨਹੀਂ ਹੈ।
ਹਾਂਜੀ ਸਰ, ਰਾਤ ਦੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਐਮਰਜੈਂਸੀ ਦੀ, ਕੀ ਕਹਿਣਾ ਸਰ ਉਹਦਾ?
ਸਿਵਲ ਹਸਪੀਟਲ ਦੀ ਐਮਰਜੈਂਸੀ 'ਚ ਕੱਲ੍ਹ ਰਾਤ ਨੂੰ ਇੱਕ ਪੇਸ਼ੈਂਟ ਰੋਡ ਸਾਈਡ ਐਕਸੀਡੈਂਟ ਨਾਲ ਆਇਆ ਸੀਗਾ, ਜਿਹੜਾ ਕਿ ਅਨਨੋਨ ਸੀਗਾ, ਜਿਹਦਾ ਕੋਈ ਪਤਾ ਨਹੀਂ ਲੱਗ ਰਿਹਾ ਸੀਗਾ ਕਿ ਕੌਣ ਹੈਗਾ ਇਹ। ਪੇਸ਼ੈਂਟ ਦੇ ਹੈਡ ਇੰਜਰੀ ਬਹੁਤ ਜ਼ਿਆਦਾ ਸੀਗੀ, ਹੈਡ ਇੰਜਰੀ ਨਾਲ ਸਫਰ ਕਰ ਰਿਹਾ ਸੀਗਾ ਅਤੇ ਉਹਨੂੰ ਨਿਊਰੋ ਸਰਜਨ ਦੀ ਲੋੜ ਸੀਗੀ ਅਤੇ ਵੈਂਟੀਲੇਟਰ ਦੀ ਲੋੜ ਸੀਗੀ, ਅਤੇ ਸਾਡੇ ਸਿਵਲ ਹਸਪੀਟਲ ਵਿੱਚ ਇਹ ਦੋਨੇ ਹੀ ਜਿਹੜੀਆਂ ਚੀਜ਼ਾਂ ਹੈਗੀਆਂ ਅਵੇਲੇਬਲ ਨਹੀਂ ਹੈਗੀਆਂ। ਇਸ ਕਰਕੇ ਪੇਸ਼ੈਂਟ ਨੂੰ ਹਾਈਅਰ ਸੈਂਟਰ ਜਾਣ ਦੀ ਜਿਹੜੀ ਹੈਗੀ ਆ ਪੁਲਿਸ ਨੂੰ ਵੀ ਇਨਫੋਰਮ ਕੀਤਾ ਸੀਗਾ ਅਤੇ ਜਿਹੜੇ ਉਹਦੇ ਨਾਲ ਆਏ ਸੀਗੇ, ਜਿਹੜੇ ਉਹਨੂੰ ਕੈਰੀ ਕਰ ਰਹੇ ਸੀਗੇ, ਉਹਨਾਂ ਨੂੰ ਵੀ ਇਨਫੋਰਮ ਕਰਤਾ ਸੀਗਾ। ਅਲਟੀਮੇਟਲੀ ਪੇਸ਼ੈਂਟ ਜਿਹੜਾ ਹੈਗਾ ਆ ਉਹ ਅਮਨਦੀਪ ਹਸਪੀਟਲ ਸ਼ਿਫਟ ਹੋ ਗਿਆ ਸੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।